ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਸਾਵਨ ਦੀ ਪਹਿਲੀ ਬਰਸਾਤ, ਅੱਜ ਸੋਮਵਾਰ ਹੈਗਾ ਤੇ ਲਗਾਤਾਰ ਬਰਸਾਤ ਪੈ ਰਹੀ ਹੈ ਬਠਿੰਡਾ ਦੇ ਵਿੱਚ। ਤੇ ਤੁਹਾਨੂੰ ਹਾਲਾਤ ਦਿਖਾਣੇ ਹੈਗੇ ਬਠਿੰਡਾ ਸ਼ਹਿਰ ਦੇ, ਜਿੱਥੇ ਕਿ ਪਾਣੀ ਦੇ ਸੀਵਰੇਜ ਦੀ ਸਿਸਟਮ ਜਿਹੜਾ ਕਿ ਬਿਲਕੁਲ ਫੇਲ ਨਜ਼ਰ ਆ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਰਹੇ ਹੋ, ਬਠਿੰਡਾ ਦਾ ਇਹ ਪਾਵਰ ਹਾਊਸ ਰੋਡ ਹੈ। ਹਰ ਵਾਰ ਜਿਹੜਾ ਕਿ ਇੱਥੇ ਪਾਣੀ ਇੰਨਾ ਇਕੱਠਾ ਹੁੰਦਾ ਹੈਗਾ ਤੇ ਜਿਹੜੇ ਕਿ ਹਸਪੀਟਲ ਵੀ ਸਭ ਤੋਂ ਜ਼ਿਆਦਾ ਇਸ ਥਾਂ ਤੇ ਨੇਗੇ, ਆਉਣ ਜਾਣ ਵਾਲੇ ਜਿਹੜੇ ਮਰੀਜ਼ ਨੇਗੇ, ਇੱਥੋਂ ਦੇ ਵਸਨੀਕ ਨੇ, ਸਰਕਾਰੀ ਦਫ਼ਤਰ ਨੇਗੇ, ਇਹ ਸਾਰਾ ਜਿਹੜਾ ਕਿ ਐਸਐਸਪੀ, ਡੀਸੀ ਸਭ ਦੀ ਰਿਹਾਇਸ਼ ਇੱਥੇ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਵਰ ਹਾਊਸ ਰੋਡ ਦੀਆਂ। ਬਿਲਕੁਲ ਪਾਣੀ ਸੱਤ ਤੋਂ ਅੱਠ ਫੁੱਟ ਜਿਹੜਾ ਕਿ ਪਾਣੀ ਇਸ ਥਾਂ ਤੇ ਖੜ ਚੁੱਕਿਆ ਹੈਗਾ। ਤਾਂ ਤਸਵੀਰਾਂ ਦੇਖ ਰਹੇ ਹੋ, ਲੋਕ ਜਿਹੜੇ ਕਿ ਪਰੇਸ਼ਾਨ ਨੇਗੇ, ਇੱਥੋਂ ਦੇ ਵ- ਆਉਣ ਜਾਣ ਵਾਲੇ ਲੋਕ ਵੀ ਪਰੇਸ਼ਾਨ ਨੇ, ਹਸਪੀਟਲ ਤੇ ਮਰੀਜ਼ ਆਉਂਦੇ ਨੇ ਉਹ ਵੀ ਪਰੇਸ਼ਾਨ ਨੇਗੇ। ਬਿਲਕੁਲ ਸੀਵਰੇਜ ਜਿਹੜਾ ਸਿਸਟਮ ਜਿਹੜਾ ਬਿਲਕੁਲ ਫੇਲ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਦੇਖ ਰਹੇ ਹੋ, ਇੱਥੋਂ ਦੇ ਜਿਹੜੇ ਕਿ ਮੇਅਰ ਪਦਮਜੀਤ ਸਿੰਘ ਮਹਿਤਾ ਵੱਲੋਂ ਵੀ ਲੱਖਾਂ ਰੁਪਏ ਦੀਆਂ ਮਸ਼ੀਨਾਂ ਜਿਹੜੀ ਕਿ ਸੀਵਰੇਜ ਬੋਰਡ ਨੂੰ ਦਿੱਤੀਆਂ ਗਈਆਂ, ਫਿਰ ਵੀ ਕਿਉਂ ਨਹੀਂ ਇਹ ਕੰਮ ਕਰ ਰਹੇ ਨੇਗੇ? ਤਸਵੀਰਾਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਸਾਰੇ ਸ਼ਹਿਰ ਦੀਆਂ ਵੱਖ-ਵੱਖ ਤਸਵੀਰਾਂ ਦਿਖਾਵਾਂਗੇ। ਬਿਲਕੁਲ ਪਾਣੀ ਜਿਹੜਾ ਕਿ ਫੁੱਲ ਫਲੈਜ ਹੋਇਆ ਹੋਇਆ ਹੈਗਾ ਤੇ ਦੋ ਘੰਟੇ ਤੋਂ ਲਗਾਤਾਰ ਜਿਹੜੀ ਕਿ ਬਰਸਾਤ ਪੈ ਰਹੀ ਹੈਗੀ। ਤਾਂ ਗੱਲਬਾਤ ਕਰਾਂਗੇ, ਲੋਕ ਵੀ ਇੱਥੇ ਖੜੇ ਨੇਗੇ, ਲੋਕਾਂ ਨਾਲ ਜਿਹੜਾ ਕਿ ਤਸਵੀਰਾਂ ਦੇ। ਕਿੰਨੀ ਦੇਰ ਦੇ ਖੜੇ ਹੋ ਇੱਥੇ?
ਬਹੁਤ ਟਾਈਮ ਹੋ ਗਿਆ ਵੀਰੇ ਸਾਨੂੰ, ਘੱਟੋ ਘੱਟ ਦੋ ਤਿੰਨ ਘੰਟੇ ਹੋ ਗਏ।
ਕੀ ਕੰਮ ਕਰਦੇ?
ਕੰਮ ਤਾਂ ਵੀਰੇ ਅਸੀਂ ਅਹ, ਕਰਦੇ ਹਾਂ, ਨਕਸ਼ੇ ਵਗੈਰਾ ਬਣਾਉਣੇ ਬਣਾਉਣੇ ਆ।
ਅੱਛਾ, ਕਿੱਥੇ ਜਾਣਾ ਸੀਗਾ?
ਵੀਰੇ ਇੱਧਰ ਜਾਣਾ ਸੀਗਾ, ਆਪਣਾ ਲੰਘਣਾ ਸੀਗਾ, ਆਫਿਸ 'ਚ ਜਾ ਕੇ ਆਉਣਾ ਸੀਗਾ ਤੇ ਕ- ਮੁਸ਼ਕਲ ਬਹੁਤ ਆ ਵੀਰੇ, ਲੰਘਣ ਨੂੰ ਥਾਂ ਹੀ ਹੈ ਨੀ ਗਾ।
ਤੇ ਹਰ ਵਾਰੀ ਇੱਥੇ ਏਸੀ ਰੋਡ ਤੇ ਪਾਣੀ
ਸਾਰੇ ਕਿਤੇ ਆਏ ਆ ਵੀਰੇ, ਇਕੱਲਾ ਇਹੀ ਰੋਡ ਦਾ ਨਹੀਂਗਾ, ਹੋਰ ਵੀ ਸਾਰੇ ਕਿਤੇ ਇਹੀ ਹਾਲ ਆ ਵੀਰੇ, ਪਾਣੀ ਪਾਣੀ ਖੜਾ ਹੈਗਾ, ਕਿਤੇ ਵੀ ਲੰਘਣ ਨੂੰ ਥਾਂ ਹੀ ਨਹੀਂ ਹੈਗਾ।
ਕੀ ਲੱਗਦਾ ਨਹੀਂ ਸੀਵਰੇਜ ਬੋਰਡ ਨੂੰ ਪਹਿਲਾਂ ਦੇਖਣਾ ਚਾਹੀਦਾ, ਬਰਸਾਤਾਂ ਦੇ ਮੌਸਮ ਨੇਗੇ, ਜਾਲੀਆਂ ਸਾਫ਼ ਹੋਣੀ ਚਾਹੀਦੀ, ਜਾਲੀਆਂ ਬਿਲਕੁਲ?
ਵੀਰੇ ਸਾਫ਼ ਕਰਨੇ ਚਾਹੀਦੇ, ਦੇਖਣਾ ਚਾਹੀਦਾ, ਇੱਥੋਂ ਦੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈਗਾ ਨਾ, ਜਿਨ੍ਹਾਂ ਦੀ ਕੋਈ ਇੱਥੇ ਡਿਊਟੀ ਲੱਗੀ ਹੋਈ ਹੈ ਉਹਨਾਂ ਨੂੰ ਦੇਖਣਾ ਚਾਹੀਦਾ ਹੈਗਾ। ਕੋਈ ਸੀਵਰੇਜ ਦੀ ਵਗੈਰਾ ਸਫਾਈ ਵਗੈਰਾ ਕਰਾਉਣ ਕੋਈ, ਤਾਂ ਹੀ ਇਹਦਾ ਹੱਲ ਹੋ ਸਕਦਾ ਨਾ।
ਕੀ ਲੱਗਦਾ ਪਾਣੀ ਨਿਕਲ ਜੂਗਾ ਅੱਜ ਦੀ ਡੇਟ 'ਚ?
ਨਹੀਂ ਵੀਰੇ, ਅੱਜ ਤਾਂ ਮੁਸ਼ਕਲ ਆ, ਜਿਹੜੇ ਹਿਸਾਬ ਨਾਲ ਉਹ ਗੱਡੀ ਦੇਖੋ ਡਿੱਗੀ ਪਈ ਆ ਉੱਧਰ, ਤੇ ਉਹ ਕੈਂਟਰ ਵਗੈਰਾ ਖੜੇ ਨੇ, ਮੈਨੂੰ ਨਹੀਂ ਲੱਗਦਾ ਪਾਣੀ ਨਿਕਲੂ ਅੱਜ।
ਕਿੰਨਾ ਕੁ ਫੁੱਟ ਪਾਣੀ ਆਊਗਾ ਜੇ ਅੰਦਾਜ਼ਾ ਹੈ?
ਪਾਣੀ ਵੀਰੇ ਹੈਗਾ, ਉਹ ਦੇਖੋ ਮੋਟਰਸਾਈਕਲ ਘੱਟੋ ਘੱਟ ਤਿੰਨ ਚਾਰ ਫੁੱਟ ਪਾਣੀ ਹੈਗਾ ਗਾ।
ਦੱਸਿਆ ਯਾਰ ਇੱਥੇ ਐਸਐਸਪੀ, ਡੀਸੀ, ਸਰਕਾਰੀ ਮਹਿਕਮੇ ਸਭ ਉੱਥੇ ਹੈਗੇ।
ਸਾਫ ਜੀ ਕੋਈ ਆ।
ਫਿਰ ਅੱਜ ਛੁੱਟੀ ਹੈਗੀ ਸੋਮਵਾਰ ਦੀ।
ਹਾਂਜੀ, ਬਸ ਵੀਰੇ ਆ ਮੁਸ਼ਕਲ ਬਹੁਤ ਆ ਰਹੀ ਹੈ।
ਤੁਹਾਨੂੰ ਕਿੰਨੀ ਕੁ ਮੁਸ਼ਕਲ ਹੈ, ਤੁਸੀਂ ਕੰਮ ਕਰ ਰਹੇ ਹੋ ਨਾ?
ਤੇ ਹੁਣ ਕੰਮ ਕਰਨਾ ਵੀਰੇ, ਲੰਘਣਾ ਗਾ, ਮੁਸ਼ਕਲ ਬਹੁਤ ਆ ਰਹੀ ਹੈ ਨਾ।
ਹਰ ਥਾਂ ਤੇ ਫੁੱਟਪਾਥ ਜਿਹੜੇ ਬਣੇ ਨੇ ਉੱਥੇ ਤਾਰਾਂ ਨੰਗੀਆਂ ਹੈਗੀਆਂ।
ਨੰਗੀਆਂ ਤਾਰਾਂ ਵੀਰੇ ਸਭ ਕਿਤੇ, ਬਹੁਤ ਹੀ ਖਤਰੇ ਖਤਰੇ ਵਾਲਾ ਗੱਲ ਹੀ ਹੈ ਵੀਰੇ, ਠੀਕ ਹੈ ਨਾ, ਇਸ ਲੈ ਕੇ।
ਬਿਲਕੁਲ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਨਾਮ ਕੀ ਤੁਹਾਡਾ?
ਮਨਜੋਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਇਹ ਹਾਲਾਤ ਜਿਹੜੇ ਕਿ ਬਰਸਾਤ ਦੇ ਕਰਕੇ ਪਾਣੀ ਪਾਣੀ ਹੋਇਆ ਹੋਇਆ ਸਾਰੇ ਸ਼ਹਿਰ ਦੇ ਵਿੱਚ?
ਗਲਤੀ ਆ ਗਈ, ਲੋਕਾਂ ਨੂੰ ਵੀ ਨੁਕਸਾਨ ਆ ਨਾਲੇ। ਇਹ ਹੁਣ ਦੋ ਤਿੰਨ ਦਿਨ ਆਈਂ ਖੜਾ ਰਹਿਣਾ, ਇਹ ਨਾ ਲੰਘਣਾ ਪਾਣੀ ਨੇ। ਨਹੀਂ ਤਾਂ ਬੰਦਾ ਪਾਣੀ ਹੁੰਦਾਗਾ ਵੀ ਲੰਘੀ ਜਾਂਦਾ ਜੇ ਸੀਵਰੇਜ ਸਾਫ਼ ਹੋਣ।
ਅੱਗੇ ਡੇਂਗੂ ਦਾ ਸੀਜ਼ਨ ਹੈਗਾ।
ਆਹ ਮੱਛਰ ਬਹੁਤ ਹੋ ਗਈ, ਹੁਣ ਪਾਣੀ ਖੜਾ ਰਹਿੰਦਾ ਇੱਥੇ, ਬਿਮਾਰੀਆਂ ਦਾ ਘਰ ਹੀ ਹੈਗਾ ਜੀ ਇਹ ਹੁਣ।
ਕਿਹੜਾ ਏਰੀਆ ਕਿਹੜਾ ਇਹ?
ਇਹ ਬਠਿੰਡਾ, ਇਹ ਪਾਵਰ ਹਾਊਸ ਰੋਡ ਹੈ ਜੀ।
ਹਸਪੀਟਲ ਵੀ ਦੱਸਿਆ ਜਾ ਰਿਹਾ ਬਹੁਤ ਨੇ ਕਿਤੇ।
ਹਾਂ ਜੀ, ਉਹ ਹਸਪੀਟਲ ਉਹ ਸਾਹਮਣੇ ਹੈਗਾ, ਜਿਨ੍ਹਾਂ ਨੇ ਹੁਣ ਉੱਥੇ ਜਾਣਾ ਉੱਥੇ ਜਾ ਹੀ ਨਹੀਂ ਜਾਂਦਾ ਜੀ ਉਹਨਾਂ ਤੋਂ। ਆ ਸਾਰੇ ਖੜੇ ਆ ਮੁੰਡੇ।
ਤੁਸੀਂ ਵੀ ਇੱਧਰ ਨੂੰ ਇੱਧਰੋਂ ਹੀ ਜਾਣਾ ਸੀਗਾ?
ਅਸੀਂ ਗਾਹਾਂ ਲੰਘਣਾ ਸੀਗਾ ਜੀ ਇੱਧਰ, ਅਸੀਂ ਫੌਜੀ ਚੌਂਕ ਚ ਆਏ ਸੀ, ਉੱਧਰ ਅਜੀਤ ਰੋਡ ਦਾ ਵੀ ਆਹੀ ਹਾਲ ਹੈਗਾ। ਹਾਂ ਜੀ।
ਕੰਮ ਕੀ ਕਰ ਰਹੇ ਹੋ?
ਮੈਂ ਇੱਥੇ ਕੰਮ ਸਿੱਖਦਾ ਗਾ ਵੀਰੇ, ਬੇਕਿੰਗ ਦਾ। ਹਾਂ।
ਤਾਂ ਬਿਲਕੁਲ ਹਰੇਕ ਲੋਕ ਜਿਹੜੇ ਕਿ ਪਰੇਸ਼ਾਨ ਨਜ਼ਰ ਆ ਰਹੇ ਨੇਗੇ। ਬਾਈ, ਕਿੱਥੇ ਜਾਣਾ ਸੀ?
ਆ ਸਾਡੇ ਤਾਂ ਬਾਈ ਇੰਸਟੀਚਿਊਟ ਹੈ ਜੀ, ਅਕਾਲ ਇੰਸਟੀਚਿਊਟ ਇੱਥੇ।
ਕਿੰਨੀ ਕੁ ਪਰੇਸ਼ਾਨੀ ਆਈ ਜਦੋਂ ਬਰਸਾਤ?
ਨਹੀਂ ਤਾਂ ਬਾਈ ਬਹੁਤ ਆਉਂਦੀ ਹੈ, ਤੁਸੀਂ ਦੇਖ ਲਓ ਗੱਡੀਆਂ ਡੁੱਬੀਆਂ ਪਈਆਂ ਜੀ। ਇਹ ਮੇਨ ਜਗ੍ਹਾ ਇੱਥੇ, ਹੁਣ ਹੱਲ ਕਰਨਾ ਚਾਹੀਦਾ ਇਹਨਾਂ ਨੂੰ। ਮੇਨ ਪੁਆਇੰਟ ਆ, ਹਰ ਵਾਰ ਆਏ ਹੁੰਦਾ ਜੀ ਜਦੋਂ ਸ਼ਹਿਰ ਦੇ ਵਿੱਚ, ਇਹਦਾ ਹੱਲ ਤਾਂ ਕਰਨਾ ਪਊਗਾ, ਐਂ ਤਾਂ ਗੱਲ ਬਣਦੀ ਨੀ।
ਬਾਜ਼ਾਰ ਨੇਗੇ, ਵਪਾਰੀ ਪਰੇਸ਼ਾਨ ਨੇਗੇ, ਸਾਰੇ ਸ਼ਹਿਰ ਦਾ ਹੀ ਇਹ ਹਾਲ ਹੈ।
ਸਾਰੇ ਹੀ ਹੁੰਦੇ ਆ ਜੀ। ਹੁਣ ਉੱਥੇ ਇਹਨਾਂ ਦੇ ਘਰ ਆ, ਹਸਪੀਟਲ ਇੱਥੇ ਕਿੰਨੇ ਜ਼ਿਆਦੇ ਆ, ਲੋਕ ਦਵਾਈ ਲੈਣ ਆਉਂਦੇ ਆ। ਹੁਣ ਇੱਥੋਂ ਦੇਖੋ ਸਾਰਾ ਰਾਹ ਬੰਦ ਹੋ ਗਿਆ, ਗੱਡੀਆਂ ਡੁੱਬੀ ਜਾਂਦੀਆਂ, ਕਿੱਧਰ ਜਾਣਗੇ ਬੰਦੇ? ਇਹਦਾ ਹੱਲ ਕਰਨਾ ਪਊਗਾ। ਮੀਂਹ ਤਾਂ ਆਏ ਸਾਲ ਆਉਣਾ, ਮੀਂਹ ਤਾਂ ਬੰਦ ਹੋਣ ਨਹੀਂ ਲੱਗੇ, ਇਹਨਾਂ ਦਾ ਹੱਲ ਕਰਨਾ ਪੈਣਾ ਜੀ। ਇਹ ਚੀਜ਼ ਦਾ ਤਾਂ ਹੱਲ ਕਰਨਾ ਪਊਗਾ ਜੀ।
ਤਾਂ ਬਿਲਕੁਲ ਕਾਫੀ ਲੋਕ ਪਰੇਸ਼ਾਨ ਨੇਗੇ।
ਹੁਣ ਆਹ ਮੁੰਡਾ ਸੀਗਾ, ਇਹਨਾਂ ਨੇ ਹਸਪੀਟਲ ਜਾਣਾ ਸੀਗਾ, ਇੱਥੇ ਖੜਾ ਵਿਚਾਰਾ, ਇਹਨੇ ਦਵਾਈ ਲੈ ਕੇ ਆਉਣੀ ਆਹ ਮੁੰਡੇ ਨੇ। ਆਹ ਦੇਖੋ ਜੀ।
ਬਈ, ਕਿੱਥੋਂ ਆਏ ਹੋ?
ਅਸੀਂ ਭੁੱਚੋ ਮੰਡੀ ਤੋਂ ਬਾਈ।
ਕੀ ਕਰਨ?
ਅਸੀਂ ਇੱਥੇ ਜਾਣਾ ਸੀ ਅੱਗੇ ਹਸਪੀਟਲ, ਤੇ ਉਹ ਫਿਰ ਪਾਣੀ ਕਰਕੇ ਪਰੇਸ਼ਾਨੀ ਹੋ ਰਹੀ ਆ ਜ਼ਿਆਦਾ ਤੇ ਤਾਂ।
ਐਡਮਿਟ ਨੇ?
ਨਹੀਂ ਨਹੀਂ, ਵੈਸੇ ਦਵਾਈ ਚੈੱਕਅਪ ਕਰਾਉਣ ਜਾਣਾ ਸੀਗਾ ਤੇ ਉਹ ਬਾਰਿਸ਼ ਜ਼ਿਆਦਾ ਹੋ ਗਈ ਤੇ ਰੋਡ ਸਾਰਾ ਬੰਦ ਹੋ ਗਿਆ।
ਕਿੰਨਾ ਕੁ ਪਾਣੀ ਹੈ ਜੇ ਫੁੱਟ ਦੀ ਗੱਲ ਕੀਤੀ ਜਾਵੇ?
ਪਾਣੀ ਆ ਹੈਗਾ ਆ ਜ਼ਿਆਦਾ, ਲੱਕ ਤੋਂ ਉੱਤੇ ਹੀ ਆ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਕਲੋਜ਼ ਕਰਕੇ ਤੁਹਾਨੂੰ, ਜਿਹੜਾ ਕਿ ਉਹ ਵਿਅਕਤੀ ਆ ਰਿਹਾ ਹੈਗਾ, ਬਿਲਕੁਲ ਲੱਕ ਤੱਕ ਜਿਹੜਾ ਕਿ ਪਾਣੀ ਤੁਸੀਂ ਦੇਖ ਰਹੇ ਹੋ। ਇਹ ਟਰੱਕ ਆ ਰਿਹਾ ਜਿਹੜਾ ਕਿ ਟਰੱਕ ਵੀ ਬਿਲਕੁਲ ਸੱਤ ਸੱਤ ਅੱਠ ਅੱਠ ਫੁੱਟ ਜਿਹੜਾ ਪਾਣੀ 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 ਹੋਇਆ ਵਾ ਸਾਰੇ ਸ਼ਹਿਰ ਦੇ ਵਿੱਚ, ਲੋਕ ਪਰੇਸ਼ਾਨ ਨੇਗੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ।
ਲਖਵਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਪਾਵਰ ਹਾਊਸ ਰੋਡ ਤੋਂ ਜੀ।
ਕਿੰਨਾ ਕੁ ਪਾਣੀ ਹੈ?
ਪਾਣੀ ਬਹੁਤ ਜ਼ਿਆਦਾ ਜੀ।
ਕਿੰਨੇ ਕੁ ਫੁੱਟ ਸੀ?
ਘੱਟ ਤੋਂ ਘੱਟ ਜੀ ਸਾਢੇ ਤਿੰਨ ਫੁੱਟ ਦੇ ਕਰੀਬ ਪਾਣੀ ਹੈ।
ਸਾਢੇ ਤਿੰਨ।
ਹਾਂਜੀ।
ਦੱਸਿਆ ਜਾ ਰਿਹਾ ਕਿ ਹਸਪੀਟਲ ਕੀ ਕੰਮ ਕੀ ਗਏ ਸੀ?
ਇੱਧਰ ਰਹਿੰਦੇ ਹਾਂ ਅਸੀਂ, ਅਹ ਦੂਜਾ ਦਿਓਲ ਹਸਪੀਟਲ ਕੋਲੇ ਰਹਿੰਦੇ ਹਾਂ।
ਅੱਛਾ, ਹਰ ਸਾਲ ਕਰਦੇ ਤੇ ਪਾਣੀ?
ਹਾਂਜੀ। ਨਹੀਂ, ਮੈਂ ਤਾਂ ਹੁਣੇ ਨਵੇਂ ਇੱਥੇ ਰਹਿਣ ਲੱਗਿਆ ਜੀ, ਐਤਕੀ ਪਤਾ ਚੱਲਿਆ ਜੀ ਇੱਥੇ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਫਿਰ ਇੱਥੇ ਰਹਿ
ਨਹੀਂ, ਜਿਹੜੇ ਹਿਸਾਬ ਨਾਲ ਇੱਥੇ ਬੁਰਾ ਹਾਲ ਆ, ਕਿੱਥੇ ਰਹਿਣ ਨੂੰ ਦਿਲ ਕਰਦਾ ਜੀ।
ਬਿਮਾਰੀਆਂ ਦੇ ਟਾਈਮ ਹੈਗੇ ਵੀ।
ਬਿਮਾਰੀ ਦਾ ਘਰ ਹੀ ਦੇਖੋ।